ਹਾਂਜੀ ਦੋਸਤੋ, ਵੇਰਕਾ ਪਲਾਂਟ ਦੇ ਸੈਕਟਰੀ ਨੂੰ ਕਹਿੰਦੇ ਗ੍ਰਿਫਤਾਰ ਕਰ ਲਿਆ। ਕੱਲਾ ਸੈਕਟਰੀ ਨਹੀਂ, ਕਹਿੰਦੇ ਉਹਦੀ ਘਰਵਾਲੀ ਨੂੰ ਵੀ ਨਾਲ ਹੀ ਚੱਕ ਲਿਆ। ਆਹ ਆਪਾਂ ਇੱਕ ਫੋਟੋ ਨਾਲ ਮੈਂਸ਼ਨ ਕਰ ਰਹੇ ਹਾਂ, ਕਹਿੰਦੇ ਵੇਰਕਾ ਪਲਾਂਟ ਦੇ ਸੈਕਟਰੀ ਦੀ ਘਰਵਾਲੀ ਦੀ ਫੋਟੋ ਆ ਤੇ ਉਹਨੂੰ ਪੁਲਿਸ ਕਹਿੰਦੇ ਅਰੈਸਟ ਕਰਕੇ ਲੈ ਗਈ ਹੈ, ਤਾਂ ਕਰਕੇ ਆਪਾਂ ਫੋਟੋ ਨਹੀਂ ਨਾਲ ਲਗਾ ਸਕੇ। ਬਹੁਤ ਜਲਦੀ ਉਹਦੀ ਵੀਡੀਓ ਲੈ ਕੇ ਆਵਾਂਗੇ। ਦੇਖੋ ਜੀ, ਕਹਿੰਦੇ ਇੱਕ ਦਿਨ ਦਾ 3000 ਦੁੱਧ, 3000 ਲੀਟਰ ਕਹਿੰਦੇ ਦੁੱਧ ਰੋਜ਼ ਜਿਹੜਾ ਨਕਲੀ ਬਣਾ ਕੇ ਕਹਿੰਦੇ ਵੇਰਕਾ ਪਲਾਂਟ ਦੇ ਵਿੱਚ ਦਿੰਦਾ ਸੀਗਾ ਇਹ ਸ਼ਖਸ, ਦੇਖ ਲਓ।
3000 ਲੀਟਰ। ਹਾਂਜੀ, ਬਿਲਕੁਲ ਜੀ। ਇਹਦੇ ਘਰੋਂ ਬਹੁਤ ਸਾਰਾ ਜਿਹੜਾ ਸਮੱਗਰੀ ਇਦਾਂ ਦੀ ਮਿਲੀ ਹੈ, ਜਿੱਦਾਂ ਰਿਫਾਈਂਡ ਜਾਂ ਬਹੁਤ ਸਾਰੇ ਜਿਹੜੇ ਕੈਮੀਕਲ ਜਿਨ੍ਹਾਂ ਨਾਲ ਦੁੱਧ ਤਿਆਰ ਕੀਤਾ ਜਾਂਦਾ ਸੀ, ਨਕਲੀ ਦੁੱਧ। ਸੋ ਭਰਾਵੋ, ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਨਕਲੀ ਦੁੱਧ ਦੀ ਬਾਜ਼ਾਰ 'ਚ ਇੰਨੀ ਕੁ ਭਰਮਾਰ ਆ ਕਿ ਪਤਾ ਹੀ ਨਹੀਂ ਚੱਲਦਾ। ਵੇਰਕਾ ਜਿਹਾ ਭਰੋਸੇਯੋਗ ਜਿਹੜਾ ਪ੍ਰੋਡਕਟ ਆ, ਉਹ 'ਚ ਵੀ ਨਕਲੀ ਦੁੱਧ ਨੂੰ ਉਹਨਾਂ ਦੀਆਂ ਮਸ਼ੀਨਾਂ ਜਿਹੜੀਆਂ ਪਛਾਣ ਨਹੀਂ ਸਕੀਆਂ। ਹੁਣ ਤੁਸੀਂ ਇਹ ਦੇਖੋ ਵੀ ਇਹ ਦੁੱਧ ਇਸ ਤਰ੍ਹਾਂ ਬਣਾਉਂਦੇ ਸੀ, ਉਹਦੇ ਨਾਲ ਗੁਲਾਬ ਜਾਮਣਾ, ਰਸਗੁੱਲੇ, ਮਠਿਆਈਆਂ ਸਭ ਕੁਝ ਸੰਭਵ ਸੀ ਬਣਨਾ, ਸਭ ਕੁਝ ਬਣ ਵੀ ਰਿਹਾ ਸੀ। ਉਹੀ ਦੁੱਧ ਅਸੀਂ ਬੱਚਿਆਂ ਨੂੰ ਵੀ ਪਿਲਾ ਰਹੇ ਸੀ। ਮੈਂ ਤਾਂ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਹੈ ਵੀ ਭਾਈ, ਦੋ ਚਾਰ ਮੱਝਾਂ ਜਾਂ ਗਾਇਆਂ ਜ਼ਰੂਰ ਰੱਖੋ। ਜੇ ਉਹ ਨਹੀਂ ਰੱਖ ਸਕਦੇ ਤਾਂ ਦੋ ਬੱਕਰੀਆਂ ਹੀ ਜ਼ਰੂਰ ਰੱਖ ਲਓ। ਕੱਲ੍ਹ ਨੂੰ ਇਹ ਨਾ ਹੋਵੇ ਤੁਹਾਡੇ ਬੱਚੇ ਅਪਾਹਜ ਪੈਦਾ ਹੋਣ ਜਾਂ ਕੋਈ ਹੋਰ ਬਿਮਾਰੀਆਂ ਦੇ ਤੁਸੀਂ ਸ਼ਿਕਾਰ ਹੋਵੋ, ਕਿਉਂਕਿ ਨਕਲੀ ਦੁੱਧ ਦੀ ਭਰਮਾਰ ਆ ਬਾਜ਼ਾਰ 'ਚ। ਹੁਣ ਤੁਸੀਂ ਦੇਖੋ, 3000 ਲੀਟਰ ਦਿਨ ਦਾ ਇਹ ਪਰਿਵਾਰ ਦੁੱਧ ਪਾਉਂਦਾ ਸੀ ਵੇਰਕਾ 'ਚ। ਸੋ ਕੋਈ ਉਹਨਾਂ ਦੀ ਮਸ਼ੀਨ ਨਹੀਂ ਫੜ ਸਕੀ, ਕੋਈ ਉਹਨਾਂ ਦਾ ਬੰਦਾ ਨਹੀਂ ਫੜ ਸਕਿਆ। ਫੜ ਹੋਏ ਆ ਅਖੀਰ ਨੂੰ, ਕਿਸੇ ਨੇ ਸੂਹ ਦਿੱਤੀ ਆ, ਕਹਿੰਦੇ ਪਤਾ ਲੱਗਿਆ ਵੀ ਇਹਦੇ ਘਰ ਤਾਂ ਕੋਈ ਮੱਝ ਹੀ ਨਹੀਂ ਹੈਗੀ। ਫਿਰ ਫੜ ਹੋਏ ਆ ਤੇ ਹੁਣ ਗ੍ਰਿਫਤਾਰ ਹੋ ਚੁੱਕੇ ਆ। ਆਹ ਜਨਾਨੀ ਦੀ ਫੋਟੋ ਤੁਸੀਂ ਦੇਖ ਲਓ, ਨਾਲ ਲੱਗੀ ਹੋਈ ਆ। ਪਿੰਡ 'ਚ ਕਹਿੰਦੇ ਆਲੀਸ਼ਾਨ ਮਹਿਲ ਵਰਗੀ ਕੋਠੀ ਬਣਾਈ ਵੀ ਆ, ਵੀ ਕੋਈ ਰੀਸ ਨਹੀਂ ਕੋਠੀ ਦੀ ਪਿੰਡ 'ਚ। ਇਹੋ ਜਿਹੇ ਆਲੀਸ਼ਾਨ ਜ਼ਿੰਦਗੀ ਜੀ ਰਿਹਾ ਸੀ ਇਹ ਜੋੜਾ।
ਹਾਂਜੀ, ਤੇ ਕਹਿੰਦੇ ਇਹਨਾਂ ਦੇ ਆਲੀਸ਼ਾਨ ਮਹਿਲ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਸਮਾਨ ਬਰਾਮਦ ਹੋਇਆ ਵਾ। ਦੋਸਤੋ, ਕਿ ਯੁੱਧ ਨਸ਼ਿਆਂ ਦੇ ਵਿਰੁੱਧ ਨਹੀਂ, ਹੁਣ ਯੁੱਧ ਨਕਲੀ ਦੁੱਧ ਦੇ ਵਿਰੁੱਧ ਵੀ ਲੱਗਣਾ ਚਾਹੀਦਾ ਵਾ। ਦੇਖ ਲਓ, ਆਹ ਹਾਲਤ ਹੋ ਗਈ ਆ। ਇਹ ਵੇਰਕਾ ਬ੍ਰਾਂਡ ਦੀ ਆਪਾਂ ਗੱਲ ਕਰਦੇ ਹਾਂ, ਜਿਹੜਾ ਕਿ ਪੰਜਾਬ 'ਚ ਮੰਨਿਆ ਪਰਮੰਨਿਆ ਬ੍ਰਾਂਡ ਆ, ਜਿਹਨੂੰ ਆਪਾਂ ਕਹਿੰਦੇ ਆ ਕਿ ਵੇਰਕਾ ਦਾ ਦੁੱਧ ਲੈ ਕੇ ਆਇਓ, ਦਹੀਂ ਲੈ ਕੇ ਆਇਓ।
ਜਿਹਦੇ ਹਰੇਕ ਕੋਈ ਭਰੋਸਾ ਕਰਦਾ ਅੱਖਾਂ ਮੀਚ ਕੇ ਕਿ ਵੇਰਕਾ ਦਾ ਦੁੱਧ ਲੈ ਸਕਦੇ ਆਪਾਂ।
ਤੇ ਆਹ ਦੇਖ ਲਓ, ਵੇਰਕਾ ਦੇ ਸੈਕਟਰੀ ਤੇ ਉਹਦਾ ਪਰਿਵਾਰ ਮਿਲ ਕੇ ਕਹਿੰਦੇ ਗਲਤ ਕੰਮ ਚਲਾ ਰਿਹਾ ਸੀਗਾ। ਬਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਉੱਪਰ।
ਹਾਂਜੀ, ਬਿਲਕੁਲ ਜੀ, ਬਣਦੀ ਕਾਰਵਾਈ ਜਿਹੜੀ ਸਖਤ ਤੋਂ ਸਖਤ ਸਰਕਾਰ ਹੋਂਦ 'ਚ ਲਿਆ ਸਕਦੀ ਹੈ, ਉਹ ਲਿਆਉਣੀ ਚਾਹੀਦੀ ਹੈ।
ਬਿਲਕੁਲ ਜੀ।